ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਕਿ ਜਦੋਂ ਮੈਂ ਕਿਸੇ ਕੰਮ ਲਈ ਬੈਂਕ 'ਚ ਗਿਆ ਤੇ ਉੱਥੇ ਮੈਂ ਇੱਕ ਲੜਕੇ ਨੂੰ ਖੜ੍ਹਾ ਦੇਖਿਆ। ਇਹ ਵੀ ਕਿਸੇ ਬੈਂਕ ਦੇ ਵਿੱਚ ਹੀ ਕਿਸੇ ਕੰਮ 'ਚ ਆਇਆ ਸੀਗਾ। ਤੋ ਮੈਂ ਇਹ ਬੈਠਾ ਸੀਗਾ ਤੇ ਇਹਨੇ ਕਿਸੇ ਨੂੰ ਮਿਲਣਾ ਸੀਗਾ ਉੱਥੇ। ਤੋ ਜਦੋਂ ਮੈਂ ਪੁੱਛਿਆ ਵੀ ਤੁਸੀਂ ਕੋਈ ਆਰਟਿਸਟ ਹੈਗੇ? ਕਹਿੰਦੇ, ਮੈਂ ਬਿਲਕੁਲ ਭਾਈ ਸਾਹਿਬ, ਮੈਂ ਆਰਟਿਸਟ ਹਾਂ। ਤੇ ਜਦੋਂ ਇਹਨਾਂ ਦੁਆਰਾ ਕੀਤੀ ਉਹ ਮੈਂ ਪੇਂਟਿੰਗ ਦੇਖੀ ਤੇ ਮੈਂ ਬਹੁਤ ਹੈਰਾਨ ਹੋਇਆ ਤੇ ਮੈਂ ਬੜਾ ਖੁਸ਼ ਹੋਇਆ ਕਿ ਇਹ ਕੋਈ ਆਮ ਇਨਸਾਨ ਇੱਦਾਂ ਦੀ ਪੇਂਟਿੰਗ ਜਿਹੜੀ ਕਿ ਉਹ ਨਹੀਂ ਕਰ ਸਕਦਾ। ਬਹੁਤ ਵੱਡੀ ਗੱਲ ਹੈਗੀ ਆ। ਖੁਦ ਦੇ ਸਾਰੇ ਦੇ ਇੱਕ ਵਾਰੀ ਗੌਰ ਨਾਲ ਤੁਸੀਂ ਦੇਖਣਾ, ਇਹ ਖੁਦ ਦੇ ਇਹ ਭਾਈ ਸਾਹਿਬ ਦੇ ਹੱਥ ਦੇ ਬਣੇ ਆ। ਤੋ ਮੈਨੂੰ ਬੜਾ ਚੰਗਾ ਲੱਗਾ ਕਿ ਜਿਹੜੇ ਵੀ ਫੇਸਬੁੱਕ ਤੇ ਜਾਂ ਯੂਟਿਊਬ ਤੇ ਜਾਂ ਇੰਸਟਾਗ੍ਰਾਮ ਤੇ ਜਿਹੜੇ ਸਾਡੇ ਭੈਣ ਭਾਈ ਹੈਗੇ ਆ, ਮੈਂ ਉਹਨਾਂ ਤੱਕ ਇਸ ਭਰਾ ਦੀ ਜਿਹੜੀ ਕਿ ਕਲਾ ਹੈਗੀ ਆ ਤੇ ਉਹਨਾਂ ਤੱਕ ਮੈਂ ਜ਼ਰੂਰ ਪਹੁੰਚਾਵਾਂ। ਮੈਂ ਤੁਹਾਨੂੰ ਮਿਲਾਉਣ ਜਾ ਰਿਹਾ ਕਿ ਸਾਡੇ ਛੋਟੇ ਭਾਈ ਸਾਹਿਬ ਅਰਪਣ ਭਾਈ ਸਾਹਿਬ ਹੈਗੇ ਨੇ। ਇਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਹੁਸ਼ਿਆਰਪੁਰ ਵਿਧਾਨ ਸਭਾ ਦੇ ਵਿੱਚ ਪਤਿਆੜੀਆਂ ਪਿੰਡ ਪੈਂਦਾ, ਜਿਹੜਾ ਕਿ ਊਨਾ ਰੋਡ ਤੇ ਸਿਚੁਏਟਡ ਹੈਗਾ। ਇਹ ਉੱਥੇ ਭਾਈ ਸਾਹਿਬ ਰਹਿੰਦੇ ਹੈਗੇ ਤੇ ਗਵਰਨਮੈਂਟ ਕਾਲਜ ਹੁਸ਼ਿਆਰਪੁਰ ਦੇ ਵਿੱਚ ਇਹ ਫਾਈਨ ਆਰਟਸ ਦੀ ਪੋਸਟ ਗ੍ਰੈਜੂਏਸ਼ਨ ਕਰ ਰਹੇ ਆ ਤੇ ਕੁਛ ਹੀ ਦਿਨਾਂ ਤੱਕ ਇਹਨਾਂ ਨੇ ਪਾਸ ਆਊਟ ਹੋ ਜਾਣਾ। ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਕਿ UGC ਦਾ ਜਿਹੜਾ ਟੈਸਟ ਆ, ਜਿਹਨੂੰ ਕਿ ਨੈਟ ਕੁਆਲੀਫਾਈਡ ਕਹਿੰਦੇ, ਕਿ ਉਹ ਵੀ ਇਹਨਾਂ ਨੇ ਆਪਣਾ ਦਿੱਤਾ ਹੈਗਾ ਟੈਸਟ। ਤੇ ਮੈਂ ਭਗਵਾਨ ਨੂੰ ਬੇਨਤੀ ਕਰੂੰਗਾ ਕਿ ਸਾਡਾ ਭਰਾ ਵਧੀਆ ਉਸ ਟੈਸਟ ਦੇ ਵਿੱਚ ਪਾਸ ਹੋਏ ਤੇ ਜੋ ਇਹਦੇ ਸੁਪਨੇ ਹੈਗੇ ਆ, ਜੋ ਇਹਦੇ ਮਾਤਾ ਪਿਤਾ ਦੇ ਸੁਪਨੇ ਹੈਗੇ ਆ, ਉਹ ਪੂਰੇ ਹੋਣ। ਕਿਉਂਕਿ ਮੈਂ ਹਮੇਸ਼ਾ ਹੀ ਜਿਹੜੇ ਮਿਹਨਤੀ ਜਿਹੜੇ ਸਟੂਡੈਂਟ ਹੁੰਦੇ ਆ, ਉਹਨਾਂ ਦਾ ਮੈਂ ਹਮੇਸ਼ਾ ਹੀ ਖਿਆਲ ਰੱਖਦਾ ਹਾਂ ਤੇ ਹਮੇਸ਼ਾ ਹੀ ਜਦੋਂ ਉਹਨਾਂ ਦੀ ਕੋਈ ਇੱਦਾਂ ਦੀ ਕਿ ਮੈਂ ਪੋਜ਼ੀਟਿਵਿਟੀ ਵਾਲੀ ਚੀਜ਼ ਦੇਖਦਾ ਆ, ਤਾਂ ਉਹ ਮੈਨੂੰ ਚੰਗਾ ਲੱਗਦਾ ਹੈਗਾ। ਮੈਨੂੰ ਲੱਗਦਾ ਕਿ ਮੈਂ ਕਿ ਆਪਾਂ ਕਿਸੇ ਸਹੀ ਬੰਦੇ ਦੀ ਆਪਾਂ ਗੱਲ ਕਰ ਰਹੇ ਹੈਗੇ ਆ। ਤੋ ਮੈਂ ਇੱਕ ਜਿਹੜੇ ਸਟੂਡੈਂਟਸ ਹੈਗੇ ਆ ਜਾਂ ਜਿਹੜੇ ਹੋਰ ਮੇਰੇ ਵਰਗੇ ਲੋਕ ਹੈਗੇ ਆ, ਜਿਹੜੇ ਕਿ ਕੰਮ ਕਰਨਾ ਪਸੰਦ ਨਹੀਂ ਕਰਦੇ, ਮੈਂ ਦੱਸਦਾ ਕਿ ਇਹ ਸਾਡੇ ਭਾਈ ਸਾਹਿਬ ਜਿਹੜੇ ਹੈਗੇ ਆ, ਇਹਨਾਂ ਦੇ ਜਿਹੜਾ ਆਹ ਵਾਲਾ ਜਿਹੜਾ ਅੰਗੂਠਾ ਹੈਗਾ, ਇਹਦੇ ਵਿੱਚ ਥੋੜ੍ਹੀ ਕੁ ਦਿੱਕਤ ਹੈਗੀ ਆ, ਪਰ ਉਹਦੇ ਬਾਵਜੂਦ ਵੀ ਇੰਨਾ ਸ਼ਾਰਪ ਤੇ ਕਲੀਅਰ ਇਹ ਕੰਮ ਕਰਦੇ ਆ। ਤੋ ਮੈਂ ਉਹ ਜਿਹੜੇ ਆਲਸੀ ਲੋਕ ਹੈਗੇ ਆ ਜਾਂ ਜਿਹੜੇ ਆਪਣੇ ਮਾਤਾ ਪਿਤਾ ਦੇ ਪੈਸੇ ਨੂੰ ਬਰਬਾਦੀ ਕਰਦੇ ਆ ਬੱਚੇ, ਉਹਨਾਂ ਦੇ ਲਈ ਇੱਕ ਆਈਡੀਅਲ ਹੈਗਾ ਆ, ਉਹਨਾਂ ਦੇ ਲਈ ਇੱਕ ਸੇਧ ਹੈਗਾ ਕਿ ਇਹ ਜਿਹੜਾ ਭਰਾ ਹੈਗਾ ਆ, ਇਹ ਵਧੀਆ ਪ੍ਰੋਫੈਸਰ ਲੱਗੂਗਾ ਤੇ ਵਧੀਆ ਇਹਦੀ ਜਿਹੜੀ ਕਿ ਆ ਜਿਹੜੀ ਪੇਂਟਿੰਗਸ ਹੈਗੀਆਂ, ਅੱਜ ਦੀ ਡੇਟ ਦੇ ਵਿੱਚ ਇਹ ਆਪਾਂ ਨੂੰ ਸਧਾਰਨ ਲੱਗ ਰਹੀਆਂ, ਪਰ ਜਦੋਂ ਤੁਹਾਡੇ ਵਰਗੇ ਭੈਣਾਂ ਭਾਈਆਂ ਦੁਆਰਾ ਇਹਨੂੰ ਇੱਕ ਪਲੇਟਫਾਰਮ ਵਧੀਆ ਟੱਕਰਿਆ ਤੇ ਇਹ ਜ਼ਰੂਰ ਇਹ ਵਧੀਆ ਕਾਮਯਾਬ ਇਨਸਾਨ ਬਣੂਗਾ। ਤੇ ਮੇਰੇ ਮਨ ਦੀ ਸੀਗੀ ਕਿ ਇਹ ਜਦੋਂ ਇਹ ਭਰਾ ਸਾਡਾ ਮਿਹਨਤੀ ਬੰਦਾ ਮੈਨੂੰ ਅੱਜ ਮਿਲਿਆ, ਅਗਰ ਤੁਹਾਡੇ ਵਰਗੇ ਭੈਣਾਂ ਭਾਈਆਂ ਦੇ ਸਹਿਯੋਗ ਦੇ ਨਾਲ ਇਸ ਭਰਾ ਤੱਕ ਕੋਈ ਮਿਲਣਾ ਚਾਹੁੰਦਾ ਹੋਏ ਜਾਂ ਇਹਦੀ ਕੋਈ ਜਿਹੜੀ ਪੇਂਟਿੰਗ ਹੈਗੀ ਆ, ਉਹਨੂੰ ਕਿਸੇ ਵੱਡੇ ਲੈਵਲ ਤੱਕ ਤੁਸੀਂ ਇਹਨੂੰ ਡਿਸਪਲੇ ਕਰਾ ਸਕਦੇ ਹੋ, ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਮੈਂ ਅਰਪਣ ਭਾਈ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਅਰਪਣ ਜੀ, ਤੁਸੀਂ ਆਪਣਾ ਫੋਨ ਨੰਬਰ ਇੱਕ ਵਾਰ ਦੱਸ ਦਿਓ।
ਜੀ।
ਜੇ ਕੋਈ ਭੈਣ ਭਰਾ ਤੁਹਾਡੇ ਕੋਲ ਵੱਡਾ ਕੋਈ ਆਰਟਿਸਟ ਸਾਡੇ ਦੁਆਰਾ ਜਾਂ ਤੁਹਾਡੀ ਕੋਈ ਗੱਲ ਤੋਂ ਉਹਨੂੰ ਲੱਗੇ ਤਾਂ ਤੁਹਾਨੂੰ ਮਿਲ ਸਕਦਾ। ਦੱਸਿਓ ਆਪਣਾ ਫੋਨ ਨੰਬਰ।
ਜੀ, ਮੇਰਾ ਕੰਟੈਕਟ ਨੰਬਰ ਹੈ 9878753661।
ਇੱਕ ਵਾਰ ਪੰਜਾਬੀ 'ਚ ਦੱਸ ਦਿਓ।
9878753661।
ਤੋ ਤੁਹਾਡਾ ਸਾਰਿਆਂ ਦਾ ਲਾਸਟ 'ਚ ਫਿਰ ਤੋਂ ਧੰਨਵਾਦ ਹੈ ਤੇ ਮੈਂ ਭਾਈ ਸਾਹਿਬ ਨੂੰ ਐਡਵਾਂਸ ਦੇ ਵਿੱਚ ਹੀ ਮੁਬਾਰਕਬਾਦ ਦਿੰਦਾ ਕਿ ਇਹ ਬਹੁਤ ਜਲਦ ਚੰਗੇ ਆਰਟਿਸਟ ਬਣ ਕੇ ਉੱਭਰੂਗੇ ਅਤੇ ਸਰਕਾਰੀ ਨੌਕਰੀ ਇਹਨੂੰ ਮਿਲੂਗੀ ਤੇ ਜਿਹੜੇ ਇਹਨਾਂ ਵਰਗੇ ਜਿਹੜੇ ਮਿਹਨਤੀ ਬੱਚੇ ਹੈਗੇ, ਨੌਜਵਾਨ ਵੀਰ ਹੈਗੇ, ਉਹਨਾਂ ਦੀ ਇਹ ਫਿਊਚਰ ਦੇ ਵਿੱਚ, ਭਵਿੱਖ ਦੇ ਵਿੱਚ ਉਹਨਾਂ ਦੀ ਮਦਦ ਕਰੂਗੇ। ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।